ਹਾਂਜੀ, ਤੇ ਅੱਜ ਆਪਾਂ ਖੜੇ ਹਾਂ ਫਾਜ਼ਿਲਕਾ ਜ਼ਿਲ੍ਹੇ ਦੇ ਅਬੋਹਰ ਸ਼ਹਿਰ ਦੇ ਪਿੰਡ ਡੰਗਰ ਖੇੜਾ। ਤੇ ਹਾਂਜੀ, ਇਹ ਪੰਜਾਬ ਦਾ ਅਜਿਹਾ ਇੱਕੋ ਇੱਕ ਪਿੰਡ ਹੈ ਜਿੱਥੇ ਪੰਜ ਸੌ ਤੋਂ ਛੇ ਸੌ ਸਰਕਾਰੀ ਟੀਚਰ ਨੇ। ਹਾਂਜੀ, ਤੇ ਸ਼ੁਰੂ ਵਿੱਚ ਹੀ ਮਿਲ ਜਾਂਦਾ ਜੀ ਆਪਾਂ ਨੂੰ ਪਿੰਡ ਦਾ ਸਰਕਾਰੀ ਸਕੂਲ। ਤੇ ਅੱਜ ਪਿੰਡ ਵਿੱਚ ਮੇਲਾ ਸੀ, ਜਿਹਦੇ ਕਰਕੇ ਕਾਫੀ ਰਸ਼ ਵੀ ਦੇਖਣ ਨੂੰ ਮਿਲਿਆ। ਥੋੜਾ ਅੱਗੇ ਜਾ ਕੇ ਦੇਖਦੇ ਹਾਂ ਜੀ ਪਿੰਡ ਦੀ ਸੱਥ, ਜਿੱਥੇ ਬਜ਼ੁਰਗ ਇਕੱਠੇ ਬੈਠ ਕੇ ਗੱਲਾਂ ਕਰਦੇ ਨੇ। ਤੇ ਹਾਂਜੀ, ਇਹ ਹਵੇਲੀ ਹੈ ਉਸ ਟਾਈਮ ਦੀ ਜਿਸ ਟਾਈਮ ਪਿੰਡ ਵੀ ਨਹੀਂ ਹੁੰਦਾ ਸੀ। ਇਹ ਹਵੇਲੀ ਹੈ ਚੌਧਰੀ ਬਹਾਦਰ ਜੀ ਨੰਬਰਦਾਰ ਦੀ। ਇੱਥੇ ਬਹੁਤ ਪੁਰਾਣੀਆਂ ਇਮਾਰਤਾਂ ਵੀ ਨੇ ਤੇ ਪਿੰਡ ਵਿੱਚ ਬਣੀਆਂ ਇਹ ਥਾਵਾਂ ਦਿਲ ਨੂੰ ਬਹੁਤ ਹੀ ਸਕੂਨ ਦਿੰਦੀਆਂ ਨੇ। ਪਿੰਡ ਦੇ ਬਜ਼ੁਰਗਾਂ ਨਾਲ ਗੱਲਬਾਤ ਕਰਕੇ ਪਤਾ ਲੱਗਿਆ ਕਿ ਇਸ ਛੱਪੜ ਤੇ ਪੁਰਾਣੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਡੰਗਰ ਪਾਣੀ ਪੀਂਦੇ ਸੀ, ਜਿਸ ਕਰਕੇ ਇਸ ਪਿੰਡ ਦਾ ਨਾਮ ਡੰਗਰ ਖੇੜਾ ਪਿਆ। ਇਹ ਹੈ ਇਸ ਪਿੰਡ ਦਾ ਸਿੰਘ ਸਭਾ ਸਾਹਿਬ ਗੁਰਦੁਆਰਾ। ਇਹ ਪਿੰਡ ਇਸ ਬਸੰਤੀ ਮਾਤਾ ਦੇ ਪੁਰਾਣੇ ਮੰਦਿਰ ਕਰਕੇ ਵੀ ਜਾਣਿਆ ਜਾਂਦਾ ਹੈ, ਕਿਉਂਕਿ ਇੱਥੇ ਹਰ ਮਹੀਨੇ ਮੱਸਿਆ ਤੇ ਬਹੁਤ ਵੱਡਾ ਮੇਲਾ ਲੱਗਦਾ ਹੈ। ਇੱਥੋਂ ਦਾ ਲੰਗਰ ਸਿਰਫ ਖਾਣਾ ਹੀ ਨਹੀਂ, ਪਿਆਰ, ਸਾਂਝ ਅਤੇ ਸੇਵਾ ਦੀ ਰੀਤ ਹੈ। ਹਾਂਜੀ, ਅਬੋਹਰ ਅਤੇ ਅਬੋਹਰ ਦੇ ਆਸ-ਪਾਸ ਦੇ ਪਿੰਡਾਂ ਦੀਆਂ ਹੋਰ ਵੀ ਵੀਡੀਓਜ਼ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰੋ। Thank you.